ਦੁਨੀਆ ਭਰ ਵਿੱਚ ਛਠ ਪੂਜਾ ਦਾ ਦਿਹਾੜਾ ਸਤਾਈ ਅਤੇ ਅਠਾਈ ਅਕਤੂਬਰ ਨੂੰ ਬੜੀ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਇਹ ਤਿਉਹਾਰ ਫਗਵਾੜਾ ਵਿਖੇ ਵੀ ਬੜੀ ਹੀ ਧੂਮਧਾਮ ਨਾਲ ਮਨਾਇਆ ਜਾਵੇਗਾ। ਇਸ ਦਿਹਾੜੇ ਨੂੰ ਲੈ ਕੇ ਮੁਕੰਦਪੁਰ ਰੋਡ ਤੇ ਸਥਿਤ ਨਹਿਰ ਨਜ਼ਦੀਕ ਅਰਬਨ ਅਸਟੇਟ ਫਗਵਾੜਾ ਵਿਖੇ ਜਿੱਥੇ ਪ੍ਰਵਾਸੀਆਂ ਵੱਲੋਂ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਕੀਤੀਆਂ ਜਾ ਰਹੀਆਂ ਨੇ, ਉੱਥੇ ਹਲਕਾ ਫਗਵਾੜਾ ਦੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਵੱਲੋਂ ਆਪਣੇ ਸਾਥੀਆਂ ਸਮੇਤ ਦੌਰਾ ਕੀਤਾ ਗਿਆ ਤੇ ਨਹਿਰ ਅਤੇ ਆਲੇ ਦੁਆਲੇ ਕੀਤੇ ਜਾਣ ਵਾਲੇ ਸਫਾਈ ਦੇ ਪ੍ਰਬੰਧਾਂ ਬਾਬਤ ਵੀ ਜਾਣਕਾਰੀ ਹਾਸਲ ਕੀਤੀ। ਇਸ ਮੌਕੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਨੇ ਕਿਹਾ ਕਿ ਇਹ ਤਿਉਹਾਰ ਪ੍ਰਵਾਸੀਆਂ ਦਾ ਸਭ ਤੋਂ ਪਵਿੱਤਰ ਤਿਉਹਾਰ ਮੰਨਿਆ ਜਾਂਦਾ ਹੈ। ਵਿਧਾਇਕ ਧਾਲੀਵਾਲ ਨੇ ਨਗਰ ਨਿਗਮ ਦੇ ਉੱਚ ਅਧਿਕਾਰੀਆਂ ਪਾਸੋਂ ਮੰਗ ਕੀਤੀ ਕਿ ਉਕਤ ਸਥਾਨ ਤੇ ਸਾਫ਼ ਸਫਾਈ ਦਾ ਪ੍ਰਬੰਧ ਪੂਰਾ ਕੀਤਾ ਜਾਵੇ ਤਾਂ ਜੋ ਪ੍ਰਵਾਸੀਆਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ। ਉਨ੍ਹਾਂ ਨਾਲ ਹੀ ਕਿਹਾ ਕਿ ਇਹ ਸਫਾਈ ਚੌਵੀ ਅਤੇ ਪੱਚੀ ਅਕਤੂਬਰ ਤੱਕ ਪੂਰੀ ਹੋਣੀ ਚਾਹੀਦੀ ਹੈ।
ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹੈਗੇ ਕਿ ਅੱਜ ਅ, ਹਰ ਸਾਲ ਦੀ ਤਰ੍ਹਾਂ ਕਾਰਪੋਰੇਸ਼ਨ ਵੱਲੋਂ, ਬਾਕੀ ਸਾਰੇ ਮਹਿਕਮੇ ਵੱਲੋਂ ਜਿਹੜਾ ਹੈਗਾ ਉਹ ਜਿਹੜਾ ਹੈਗਾ ਇੱਥੇ ਸਫਾਈ ਦਾ ਅਤੇ ਪਾਣੀ ਛੱਡਣ ਦਾ ਜਿਹੜਾ ਹੈਗਾ ਪ੍ਰੋਗਰਾਮ ਉਲੀਕਿਆ ਜਾਂਦਾ ਹੈਗਾ। ਔਰ ਬੇਸ਼ੱਕ ਜਿਹੜੀ ਹੈਗੀ ਆ ਸਾਡੇ ਐਮਸੀ ਸਾਹਿਬ ਜਿਹੜੇ ਸਾਡੇ ਓਂਕਾਰ ਨਗਰ ਦੇ ਹੈਗੇ ਨੇ, ਬਾਕੀ ਗੁੱਡੂ ਸਾਹਿਬ ਹੈਗੇ ਨੇ, ਆਪਣੇ ਦੂਸਰੇ ਕੀ ਨਾਮ ਸੀ, ਸਤਿੰਦਰ ਰਾਏ ਹੈਗਾ, ਬਾਕੀ ਰਾਮਚੰਦਰ ਜੀ ਹੈਗੇ ਨੇ, ਇਹਨਾਂ ਸਾਰਿਆਂ ਨੇ ਮਿਲ ਕੇ ਜਿਹੜਾ ਪਹਿਲਾਂ ਹੀ ਹੈਗਾ ਉਹ ਕਾਰਪੋਰੇਸ਼ਨ ਦੇ ਧਿਆਨ ਵਿੱਚ ਲਿਆਂਦਾ ਹੈਗਾ। ਪਰ ਹੁਣ ਕਿਉਂਕਿ ਟਾਈਮ ਥੋੜਾ ਰਹਿ ਗਿਆ ਹੈਗਾ, ਉਹ ਦੋ ਦਿਨ ਦੋ ਦੀਵਾਲੀ ਦਾ ਪਰਵ ਹੈ, ਤੇ ਇਸ ਕਰਕੇ ਮੈਂ ਇੱਥੇ ਮੈਡਮ ਕਮਿਸ਼ਨਰ ਅਤੇ ਕਾਰਪੋਰੇਸ਼ਨ ਨੂੰ ਬੇਨਤੀ ਕਰੂੰਗਾ ਕਿ ਇਹਨੂੰ ਜਿਹੜਾ ਹੈਗਾ ਜੰਗੀ ਪੱਧਰ ਤੇ ਕੰਮ ਕਰਾ ਕੇ ਜਿਹੜਾ ਹੈਗਾ ਇਹਨੂੰ ਸਫਾਈ ਕਰਾਈ ਜਾਵੇ, ਕਿਉਂਕਿ ਅਹ, ਜਿਹੜੀ ਇਹ ਨਾਲਾ ਬਣਾ ਪਾਣੀ ਵਾਲਾ ਜਿਹੜਾ ਹੈਗਾ ਸਟਰੀਮ ਹੈਗੀ ਹੈ, ਇਹਦੇ ਵਿੱਚ ਕਾਫੀ ਹੇਠਾਂ ਗੰਦਗੀ ਪੈ ਚੁੱਕੀ ਹੈਗੀ ਹੈ, ਕਿਉਂਕਿ ਸਾਲ ਤੋਂ ਬਾਅਦ ਇਹਦੀ ਸਫਾਈ, ਸਾਲ ਬਾਅਦ ਸਫਾਈ ਹੁੰਦੀ ਹੈ, ਤੇ ਇਸ ਕਰਕੇ ਅ, ਕੰਮ ਕਾਫੀ ਹੈਗਾ। ਤੇ ਇਸ ਕਰਕੇ ਕਾਰਪੋਰੇਸ਼ਨ ਜਿਹੜੀ ਹੈਗੀ ਆਪਣੀ ਡਿਊਟੀ ਨੂੰ ਸਮਝਦੇ ਹੋਏ ਇਹਦੇ ਟਾਈਮ ਬਾਉਂਡ ਜਿਹੜਾ ਇਹਦਾ ਕੰਮ ਕਰਕੇ ਦੇਵੇ ਔਰ ਕੋਸ਼ਿਸ਼ ਕਰੇ ਕਿ ਜਿਹੜਾ ਚੌਵੀ ਤੋਂ ਪੱਚੀ ਤੱਕ ਸਾਰੀ ਇਹਦੀ ਸਫਾਈ ਹੋ ਜਾਵੇ। ਇਸ ਕਰਕੇ ਮੈਂ ਇੱਕ ਵਾਰੀ ਫੇਰ ਜਿੱਥੇ ਸਾਰੀ ਅ, ਛਠ ਪੂਜਾ ਦੀ ਜਿਹੜੀ ਕਮੇਟੀ ਹੈਗੀ ਆ ਉਹਦਾ ਬੇਨਤੀ ਕਰੂੰਗਾ ਕਿ ਉਹ ਇਹਦੇ ਨਾਲ ਕਾਰਪੋਰੇਸ਼ਨ ਦੇ ਵਾਰ-ਵਾਰ ਧਿਆਨ ਚ ਲਿਆਉਂਦੇ ਰਹਿਣ। ਕਾਰਪੋਰੇਸ਼ਨ ਵੀ ਬੇਨਤੀ ਹੈ ਕਿ ਉਹ ਘੱਟੋ ਘੱਟ ਜਿਹੜਾ ਹੈਗਾ ਚੌਵੀ ਤੋਂ ਪੱਚੀ ਤਰੀਕ ਤੱਕ ਇਹਦਾ ਜਿਹੜਾ ਸਾਰਾ ਸਫਾਈ ਦਾ ਪ੍ਰਬੰਧ ਕਰ ਦੇਵੇ। ਬੇਸ਼ੱਕ ਦੀ ਉਹ ਅ, ਇਹ ਜਿਹੜਾ ਪਾਣੀ ਵਾਲੇ ਛੋਟਾ ਨਾਲਾ ਹੈਗਾ ਇਹਨੂੰ ਸਾਫ਼ ਕਰਨਾ ਹੈਗਾ, ਬੇਸ਼ੱਕ ਦੀ ਆਲੇ ਦੁਆਲੇ ਜਿਹੜਾ ਹੈਗਾ ਜਿਹੜਾ ਫੁੱਟਪਾਥ ਬਣਾਇਆ ਹੈਗਾ ਉਹ ਸਫਾਈ ਹੋਵੇ, ਕਿਉਂਕਿ ਜਦੋਂ ਪਿਛਲੀ ਸਾਡੀ ਗਵਰਨਮੈਂਟ ਸੀਗੀ ਤਾਂ ਅਸੀਂ ਜਿਹੜਾ ਉਹ ਕੱਚਾ ਸੀਗਾ ਜਿਹੜਾ ਉਹਨੂੰ ਪੱਕਾ ਕੰਕਰੀਟ ਦਾ ਬਣਾ ਦਿੱਤਾ ਸੀ, ਤਾਂ ਜੋ ਕਿਸੇ ਅ, ਸੰਗਤਾਂ ਨੂੰ ਜਿਹੜਾ ਕਿਸੇ ਪ੍ਰਕਾਰ ਦੀ ਕੋਈ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ।
ਉਧਰ ਕੌਂਸਲਰ ਸੁਸ਼ੀਲ ਕੁਮਾਰ ਮੈਣੀ ਅਤੇ ਹੋਰਨਾਂ ਆਗੂਆਂ ਨੇ ਕਿਹਾ ਕਿ ਕਮੇਟੀ ਵੱਲੋਂ ਇਸ ਨਹਿਰ ਦੀ ਸਾਫ਼ ਸਫਾਈ ਦਾ ਪ੍ਰਬੰਧ ਕਰਵਾਉਣ ਲਈ ਨਗਰ ਨਿਗਮ ਨੂੰ ਲਿਖ ਕੇ ਵੀ ਦਿੱਤਾ ਜਾ ਚੁੱਕਾ ਹੈ। ਉਨ੍ਹਾਂ ਆਖਿਆ ਕਿ ਚੌਵੀ ਅਕਤੂਬਰ ਤੱਕ ਨਹਿਰ ਦੀ ਸਾਫ਼ ਸਫਾਈ ਕਰਵਾਈ ਜਾਵੇ ਤਾਂ ਜੋ ਪਾਣੀ ਛੱਡਣ ਦਾ ਪ੍ਰਬੰਧ ਪੂਰਾ ਹੋ ਸਕੇ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਜੀ, ਦੀਵਾਲੀ ਤੋਂ ਛੇ ਦਿਨਾਂ ਬਾਅਦ ਸਾਡੇ ਛੱਠ ਪੂਜਾ ਦਾ ਤਿਉਹਾਰ, ਜੋ ਕਿ ਪੂਰੇ ਵਰਲਡ ਦੇ ਵਿੱਚ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਜੀ। ਇਸ ਦੇ ਸਫਾਈ ਦੇ ਅਕੋਰਡਿੰਗ ਅਸੀਂ ਧਾਲੀਵਾਲ ਸਾਹਿਬ ਨੂੰ ਰਿਕੁਐਸਟ ਕੀਤੀ ਸੀ ਤੇ ਧਾਲੀਵਾਲ ਸਾਹਿਬ ਇਸ ਨੂੰ ਦੇਖਣ ਲਈ ਆਏ ਹੋਏ ਆ, ਤੇ ਅਸੀਂ ਇਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਇਸ ਦੀ ਸਫਾਈ ਨੂੰ ਨਜ਼ਰ ਰੱਖਦੇ ਹੋਏ ਇਸ ਦੀ ਸਫਾਈ ਪਲੀਜ਼ ਕਰਵਾ ਦਿੱਤੀ ਜਾਵੇ, ਜੋ ਕਿ ਕਾਰਪੋਰੇਸ਼ਨ ਨਾਲ ਵੀ ਅਸੀਂ ਲੈਟਰ ਦੇ ਆਏ ਆ ਤੇ ਅ ਸਾਨੂੰ ਪੂਰਾ ਆਸ ਹੈ ਕਿ ਧਾਲੀਵਾਲ ਸਾਹਿਬ ਨੇ ਸਾਨੂੰ ਹਮੇਸ਼ਾ ਮਤਲਬ ਇਸ ਬਾਰੇ ਸਾਨੂੰ ਵਧੀਆ ਕਰਕੇ ਦਿੱਤਾ ਹੈ ਤੇ ਇਸ ਵਾਰ ਵੀ ਸਾਡਾ ਪੂਰਾ ਸਹਿਯੋਗ ਦੇਣਗੇ। ਧੰਨਵਾਦ।
ਅਸੀਂ ਤਕਰੀਬਨ ਜਿਹੜੀ ਇਹਨਾਂ ਦੀ ਛੱਠ ਕਮੇਟੀ ਆ, ਉਹਦੇ ਨਾਲ ਤੀਹ ਸਾਲ ਤੋਂ ਇਹ ਪਰਬ ਹਮੇਸ਼ਾ ਸਫਾਈ ਕਰਵਾ ਕੇ ਬਹੁਤ ਵਧੀਆ ਤਰੀਕੇ ਨਾਲ ਮਨਾਉਂਦੇ ਆ। ਇਸ ਵਾਰੀ ਵੀ ਸਾਨੂੰ ਉਮੀਦ ਆ ਕਿ ਸਫਾਈ ਹਲੇ ਤੱਕ ਹੋਈ ਨਹੀਂ। ਕਾਰਪੋਰੇਸ਼ਨ ਹਮੇਸ਼ਾ ਇੱਕ ਹਫ਼ਤਾ ਪਹਿਲਾਂ ਸਫਾਈ ਕਰਾਉਣੀ ਸ਼ੁਰੂ ਕਰ ਦਿੰਦੀ ਹੈ, ਲਿਖ ਕੇ ਵੀ ਕਾਰਪੋਰੇਸ਼ਨ ਨੂੰ ਦੇਤਾ। ਸਾਨੂੰ ਉਮੀਦ ਆ ਕਿ ਚੌਵੀ ਤਰੀਕ ਤੱਕ ਅਗਰ ਇਹ ਸਫਾਈ ਹੋ ਜਵੇ ਤਾਂ ਹੀ ਪਾਣੀ ਛੱਡਣ ਦਾ ਅਰੇਂਜ ਹੋਏਗਾ, ਕਿਉਂਕਿ ਪਾਣੀ ਛੱਡਾਂਗੇ ਤਾਂ ਇਹਨਾਂ ਦਾ ਪਰਬ ਜਿਹੜਾ ਉਹ ਪਾਣੀ ਦੇ ਵਿੱਚ ਖੜੇ ਹੋ ਕੇ ਮਨਾਉਂਦੇ ਆ। ਇਸ ਵੇਲੇ ਨਹਿਰ ਦੇ ਵਿੱਚ ਕਚਰਾ ਇੰਨਾ ਜ਼ਿਆਦਾ ਆ ਕਿ ਅਗਰ ਇਸ ਤਰ੍ਹਾਂ ਹੀ ਪਾਣੀ ਛੱਡ ਦਿੱਤਾ ਤਾਂ ਲੋਕਾਂ ਦੇ ਪੈਰਾਂ ਦੇ ਵਿੱਚ ਇਹ ਜਿੰਨੇ ਪੱਥਰ ਆ ਜਾਂ ਠੀਕਰੀਆਂ ਆ, ਕਿਉਂਕਿ ਲੋਕ ਆਪ ਸੁੱਟਦੇ ਰਹਿੰਦੇ ਆ। ਇਸ ਕਰਕੇ ਸਾਡੀ ਕਾਰਪੋਰੇਸ਼ਨ ਨੂੰ ਇੱਕ ਰਿਕੁਐਸਟ ਆ ਕਿ ਜਿਹੜਾ ਐਡਾ ਵੱਡਾ ਪਰਬ ਇਹਨਾਂ ਦਾ ਹੈਗਾ, ਇਹਨੂੰ ਅਸੀਂ ਬੜੀ ਸ਼ਰਧਾ ਦੇ ਨਾਲ ਮਨਾਈਏ, ਇਹਦੀ ਪ੍ਰੋਪਰ ਸਫਾਈ ਹੋਵੇ ਤੇ ਛਠੀ ਮਈਆ ਕੀ ਜੈ।